ਹਰ ਪਾਸੇ ਧੁੰਦ ਹੀ ਧੁੰਦ ਛਾਈ ਹੋਈ ਹੈ ਤੇ ਮੌਸਮ ਵਿਭਾਗ ਨੇ ਵੀ ਅਲਰਟ ਜਾਰੀ ਕੀਤਾ ਹੈ। ਨਵੇਂ ਸਾਲ ਦੀ ਜਿਵੇਂ ਸ਼ੁਰੂਆਤ ਹੋਈ ਹੈ, ਉਸ ਤੋਂ ਹੀ ਵੇਖਿਆ ਜਾ ਰਿਹਾ ਹੈ ਇਸ ਹਫਤੇ ਜੋ ਹੈ ਚਿੱਟੀ ਚਾਦਰ ਧੁੰਦ ਦੀ ਸੂਬੇ ਵਿੱਚ ਵੇਖੀ ਜਾ ਰਹੀ ਹੈ। ਅਗਲੇ ਛੇ ਦਿਨਾਂ ਤੱਕ ਦਾ ਅਲਰਟ ਵੀ ਜਾਰੀ ਇਸ ਨੂੰ ਲੈ ਕੇ ਕੀਤਾ ਗਿਆ ਹੈ। Punjab, Haryana ਤੇ ਚੰਡੀਗੜ੍ਹ ਵਿੱਚ ਧੁੰਦ ਛਾਈ ਹੋਈ ਹੈ। ਸੰਗਰੂਰ ਤੋਂ ਸਾਡੇ ਸਹਿਯੋਗੀ ਹਰਜੀਤ ਜੁੜ ਗਏ ਨੇ। ਹਰਜੀਤ, ਇਸ ਸਮੇਂ ਦੀ ਕੀ ਤਸਵੀਰ ਹੈ?
ਜੀ ਨੀਲਮ, ਬਿਲਕੁਲ ਜੇਕਰ ਗੱਲ ਕੀਤੀ ਜਾਵੇ ਅੱਜ ਪੂਰੇ ਚਾਰੇ ਪਾਸੇ ਚਿੱਟੀ ਚਾਦਰ ਨਜ਼ਰ ਆਉਂਦੀ ਹੈ ਧੁੰਦ ਦੀ, ਪਰ ਉੱਥੇ ਹੀ ਜੇਕਰ ਮੌਸਮ ਵਿਭਾਗ ਦੀ ਮੰਨੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਆਖਿਆ ਗਿਆ ਕਿ ਤਰਵੰਜਾ ਸਾਲ ਦਾ
ਕਿਤੇ ਨਾ ਕਿਤੇ ਠੰਡ ਨੇ ਜੋ ਰਿਕਾਰਡ ਤੋੜ ਦਿੱਤਾ ਗਿਆ। ਇਸ ਸਮੇਂ ਨੀਲਮ ਅਸੀਂ ਸੰਗਰੂਰ ਦੀ ਸਬਜ਼ੀ ਮੰਡੀ ਦੇ ਵਿੱਚ ਖੜੇ ਆ, ਤੁਸੀਂ ਵੇਖ ਸਕਦੇ ਹੋ ਕਿੰਨਾ ਕੁ ਅਸਰ ਪੈ ਰਿਹਾ ਇਸ ਧੁੰਦ ਤੇ ਵੱਧਦੀ ਠੰਡ ਦਾ ਸਬਜ਼ੀ ਦੇ ਉੱਤੇ। ਸਬਜ਼ੀ ਵੇਚਣ ਵਾਲਿਆਂ, ਸਬਜ਼ੀ ਵਿਕਰੇਤਾ ਜਾਂ ਫਿਰ ਕਿਸਾਨ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਅਸਰ ਪੈ ਰਿਹਾ। ਤੁਸੀਂ ਕਿਸਾਨਾਂ ਦੇ ਨਾਲ ਵੀ ਗੱਲ ਕਰਾਂਗੇ ਅਤੇ ਜੋ ਸਬਜ਼ੀ ਵੇਚਣ ਵਾਲੇ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ, ਕਿਉਂ ਕਰਕੇ ਜਦੋਂ ਧੁੰਦ ਪੈਂਦੀ ਆ ਅਤੇ ਸਰਦੀ ਲਗਾਤਾਰ ਵੱਧਦੀ ਜਾ ਰਹੀ ਹੈ ਨੀਲਮ, ਉਸ ਨੂੰ ਦੇਖ ਕੇ ਕਿਤੇ ਨਾ ਕਿਤੇ ਲੱਗ ਰਿਹਾ ਮੰਡੀ ਦੇ ਵਿੱਚ ਪਹਿਲਾਂ ਵੀ ਆਉਂਦੇ ਆ, ਪਰ ਕਿਤੇ ਨਾ ਕਿਤੇ ਜੋ ਲੋਕ ਨੇ ਉਹ ਘੱਟ ਦਿਖਾਈ ਦੇ ਰਹੇ ਨੇ ਜੋ ਸਬਜ਼ੀ ਦੀ ਖਰੀਦ। ਕੀ ਨਾਮ ਹੈ ਸਰ?
ਮੁਹੰਮਦ ਰਸ਼ੀਦ।
ਮੁਹੰਮਦ ਸਦੀਕ, ਕਿੰਨਾ ਕੁ ਅਸਰ ਪੈ ਰਿਹਾ ਜੇਕਰ ਸਰਦੀ ਅਤੇ ਧੁੰਦ ਦੀ ਗੱਲ ਕੀਤੀ ਜਾਵੇ? ਲਗਾ ਹੁਣ ਅੱਜ ਵੇਖਿਆ ਕਿ ਚਿੱਟੀ ਚਾਦਰ ਵਿਛੀ ਹੋਈ ਹੈ, ਤੁਸੀਂ ਵੀ ਸਬਜ਼ੀ ਤੇ ਬਿਜਾਈ ਦਾ ਕੰਮ ਕਰਦੇ ਹੋ।
ਬਹੁਤ ਬੁਰਾ ਹਾਲ ਹੈ, ਗਾਹਕ ਨਹੀਂ ਹੈ ਮੰਡੀ 'ਚ। ਕੁਛ ਨਹੀਂ ਮਿਲਿਆ, ਕੋਈ ਗਾਹਕ ਨਹੀਂ, ਵਿਕਰੀ ਹੋ ਰਹੀ।
ਇਹ ਠੰਡ ਕਰਕੇ ਨਹੀਂ ਆ ਰਹੇ ਲੋਕ?
ਠੰਡ ਕਰਕੇ।
ਬਿਲਕੁਲ ਠੰਡ ਕਰਕੇ ਲੋਕ ਨਹੀਂ ਆ ਰਹੇ। ਹੋਰ ਵੀ ਸਾਡੇ ਕਿਸਾਨ ਮੌਜੂਦ ਨੇ। ਕੀ ਨਾਮ ਬਾਈ?
ਰਜਵੀਰ ਸਿੰਘ।
ਰਘਵੀਰ ਜੀ, ਠੰਡ ਤੇ ਧੁੰਦ ਦਾ ਕਿੰਨਾ ਕੁ ਅਸਰ ਪੈ ਰਿਹਾ?
ਧੁੰਦ ਕਾਰਨ ਗਾਹਕ ਨਹੀਂ ਨਿਕਲਦਾ ਜੀ ਬਾਹਰ। ਸਵੇਰ ਦੇ ਲਾਉਂਗਾ ਇਸ ਮੂੰਗਰੀ ਲੈ ਕੇ ਬੈਠਾ, ਮੋਣੀ ਵੀ ਨਿਕਲੀ, ਗਾਹਕ ਨਹੀਂ ਨਿਕਲ ਰਿਹਾ।
ਜੇਕਰ ਕੋਹਰੇ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਲਗਾਤਾਰ ਕੋਹਰਾ ਡਿੱਗ ਰਿਹਾ, ਫਸਲਾਂ ਨੂੰ ਕਿੰਨਾ ਕੁ ਫਾਇਦਾ ਮਿਲਣ ਵਾਲਾ?
ਆਲੂ ਹੈ, ਆਲੂ ਦੀ ਬਿਜਾਈ, ਆਲੂ ਤੇ ਬਹੁਤ ਅਸਰ ਆ, ਲਾਈਟ ਪੈ ਰਹੀ ਆ, ਕਣਕਾਂ ਪੀਲੀਆਂ ਹੋ ਹੋ ਜਾ ਰਹੀਆਂ ਔਰ ਬਾਕੀ ਹੈ ਮੌਸਮ ਜਿਵੇਂ ਕੁਦਰਤ ਨੂੰ ਮੌਜੂਦ।
ਬਿਲਕੁਲ ਨੀਲਮ, ਕਿਤੇ ਨਾ ਕਿਤੇ ਜੋ ਕੋਹਰਾ ਪੈ ਰਿਹਾ, ਜਿੱਥੇ ਕਣਕ ਪੀਲੀ ਹੁੰਦੀ ਜਾ ਰਹੀ ਹੈ, ਉੱਥੇ ਕਿਤੇ ਨਾ ਕਿਤੇ ਜੋ ਆਲੂ ਦੀ ਖੇਤੀ ਕਰਦੇ ਨੇ ਕਿਸਾਨ, ਉਹਨਾਂ ਨੂੰ ਕਿਤੇ ਨਾ ਕਿਤੇ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਇਸ ਧੁੰਦ ਤੇ ਵੱਧਦੀ ਠੰਡ ਦੇ ਕਾਰਨ।
ਤੇ ਹਰਜੀਤ, ਲੋਕਾਂ ਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ? ਮੌਸਮ ਵਿਭਾਗ ਨੇ ਵੀ ਚੇਤਾਵਨੀ ਦੇ ਦਿੱਤੀ ਅਗਲੇ ਛੇ ਦਿਨਾਂ ਦੇ ਲਈ ਕਿ ਸੰਘਣੀ ਧੁੰਦ ਹੈ।
ਜੀ ਨੀਲਮ, ਬਿਲਕੁਲ ਚਾਹੇ ਮੌਸਮ ਵਿਭਾਗ ਦੀ ਮੰਨੀਏ ਤਾਂ ਮੈਂ ਪਹਿਲਾਂ ਵੀ ਆਖਿਆ ਕਿ ਕਿਤੇ ਨਾ ਕਿਤੇ ਮੌਸਮ ਵਿਭਾਗ ਕਹਿੰਦਾ ਕਿ ਤਰਵੰਜਾ ਸਾਲ ਦਾ ਰਿਕਾਰਡ ਤੋੜ ਦਿੱਤਾ ਗਿਆ ਇਸ ਠੰਡ ਨੇ। ਸ਼ੀਤ ਲਹਿਰ ਜਾਰੀ ਹੈ, ਕਿਤੇ ਨਾ ਕਿਤੇ ਹੱਡ ਜਮਾਉਣ ਵਾਲੀ ਕਿਤੇ ਨਾ ਕਿਤੇ ਜੋ ਠੰਡ ਪੈ ਰਹੀ ਆ, ਜੋ ਆਮ ਲੋਕ ਨੇ ਉਹਨਾਂ ਤੇ ਕੀ ਅਸਰ ਪੈ ਰਿਹਾ, ਗੱਲ ਕਰ ਲੈਂਦੇ ਆ। ਇੱਥੇ ਹੋਰ ਵੀ ਪਬਲਿਕ ਖੜੇ ਨੇ। ਕੀ ਨਾਮ ਵੀਰੇ?
ਚਰਨਜੀਤ ਸਿੰਘ।
ਚਰਨਜੀਤ, ਤੁਸੀਂ ਹਰ ਰੋਜ਼ ਪਿੰਡਾਂ ਦੇ ਵਿੱਚ ਵੀ ਜਾਂਦੇ ਹੋ ਤੇ ਕਿੰਨਾ ਕੁ ਅਸਰ ਪੈ ਰਿਹਾ ਆਮ ਪਹਿਲਾਂ ਨਾਲੋਂ ਜ਼ਿੰਦਗੀ ਦੇ ਹੁਣ?
ਬਹੁਤ ਜ਼ਿਆਦਾ ਫਰਕ ਹੈ ਜੀ। ਸਵੇਰ ਦੇ ਹਾਲੇ ਬੋਹਣੀ ਨਹੀਂ ਕੀਤੀ ਕਰਕੇ ਸੌਦਾ ਨਹੀਂ ਵਿਕ ਰਿਹਾ। ਜਿਵੇਂ ਅੱਗੇ ਦਿਹਾੜੀ ਬਣ ਜਾਂਦੀ ਸੀ, ਹੁਣ ਜਮਾਂ ਹੀ ਵਿਹਲੇ ਵਾਲਾ ਕੰਮ ਆ।
ਬਹੁਤ ਸ਼ੁਕਰੀਆ ਹਰਜੀਤ ਤਮਾਮ ਜਾਣਕਾਰੀ ਦੇ ਲਈ। ਤੇ Punjab, Haryana ਤੇ ਚੰਡੀਗੜ੍ਹ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ। ਉੱਤਰੀ ਭਾਰਤ ਵਿੱਚ ਠੰਡ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਜਨਜੀਵਨ ਪ੍ਰਭਾਵਿਤ ਹੁੰਦਾ ਇਸ ਠੰਡ ਨਾਲ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਵੇਖ ਸਕਦੇ ਹੋ ਧੁੰਦ ਦੀ ਚਿੱਟੀ ਚਾਦਰ ਕਾਰਨ ਵਾਹਨਾਂ ਨੂੰ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮੌਸਮ ਵਿਭਾਗ ਦਾ ਵੀ ਇੱਥੇ ਸਿੱਧੇ ਤੌਰ ਤੇ ਕਹਿਣਾ, ਜੇਕਰ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲਣ ਤੇ ਵਾਹਨ ਦੀ ਰਫ਼ਤਾਰ ਵੀ ਹੌਲੀ ਰੱਖਣੀ ਹੈ। ਤੇ ਇਸ ਮੌਸਮ ਕਾਰਨ ਜ਼ਿੰਦਗੀ ਦੀ ਰਫ਼ਤਾਰ ਤੇ ਵੀ ਅਸਰ ਪੈਂਦਾ ਹੋਇਆ ਨਜ਼ਰ ਆ ਰਿਹਾ। ਧੁੰਦ ਦੀ ਚਿੱਟੀ ਚਾਦਰ ਹਰ ਪਾਸੇ ਨਜ਼ਰ ਆ ਰਹੀ ਹੈ ਤੇ ਉੱਥੇ ਵੇਖ ਸਕਦੇ ਹੋ ਦਿਨ ਵੇਲੇ ਵੀ ਲਾਈਟਾਂ ਜਗਾ ਕੇ ਇਹ ਵਾਹਨ ਅੱਗੇ ਜਾਂਦੇ ਹੋਏ ਨਜ਼ਰ ਆ ਰਹੇ ਨੇ।